ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਵਡਹਾਂਸ ਮਹਲਾ 3 ਇਹੋ ਸਰੀਰ ਜਜਰੀ ਹੈ اے ਸਨੋ ਜਾਰ ਪਹੁੰਚੈ ਆਏ ਘਰੇ ਰੱਖੀ ਸੇ ਉबरे ਹੋਰ ਮਰ ਜੰਮੈ ਆਵਜਾਈ ਇਹ ਸਰੀਰ ਜਾਜਰੀ ਹੈ ਇਸਨੋਂ ਜਾਰ ਪਹੁੰਚ ਆਈ ਘੋੜੇ ਰਾਖੀ ਸੇ ਉबरे ਹੋਰ ਪਰ ਜੰਮ ਆਵ ਜਾਏ ਹੋ ਮਾਰਜਮ ਮਹ ਆਵਹ ਜਾਵਹ ਅੰਤ ਗਏ ਪਸ਼ੁਤਾਵਹ ਬੇਨਨਾਵਨ ਸੁਖਨਾ ਹੋਏ ਅਥਾ ਕਮਾਵ ਸੋਹਾ ਪਾਵ ਮਨਮੋਖ ਹੈ ਪਤ ਖੋਈ ਜਾਮਪੁਰ ਕੋਰ ਅੰਧਾਰ ਮਹਾ ਗੁਬਾਰ ਨਾ ਕਿਥੇ ਭੈਣ ਨਾ ਭਾਈ ਇਹੋ ਸਰੀਰ ਜਜਰੀ ਹੈ ਇਹ ਸੰਦੋ ਜਾਰ ਪਹੁੰਚੈ ਆਈ ਕਾਇਆ ਕੰਚਨ ਤਾ ਥੀਏ ਜਾ ਸਾਤ ਗੁਰ ਲੈ ਮਿਲਾਏ ਪ੍ਰਾਮ ਮਾਇਆ ਵਿਚ ਹਉ ਕੱਟੀਐ ਸਚੜਾ ਨਾਮਿ ਸਮਾਏ ਸੱਚਾ ਨਾਮਿ ਸਮਾਏ ਹਰ ਗੁਣ ਗਾਏ ਮੇਲ ਪ੍ਰੀਤਮ ਸੁਖ ਪਾਏ ਸਦਾ ਅਨੰਦ ਰਹੇ ਦਿਨ ਰਾਤੀ ਵਿਚ ਹਉ ਹਉ ਮੈਂ ਜਾਏ ਜਿਨੇ ਪੁਰਖੀ ਹਰ ਨਾਮ ਚਿਤ ਲਾਇਆ ਤਿਨ ਕੈ ਹੌਲਾ ਕਉ ਪਾਏ ਕਾਇਆ ਕੰਚਨਤਾthिय ਜਾ ਸਤਗੁਰ ਲੈ ਬਿਨਾਏ ਸੋ ਸੱਚਾ ਸਾਚ ਸਵਾਹੀਐ ਜੇ ਸਤਗੁਰ ਦੇ ਪੁਜਾਏ ਬੇਨ ਸਤਗੁਰ ਭਰਮ ਭੁਲਾਣੀਆਂ ਕਿਆ ਮੋਹ ਦੇ ਸੰ ਆਕੈ ਜਾਏ ਕਿਆ ਦੀਨ ਮੁਹ ਜਾਏ ਆਵ ਗੁਣ ਪਸ਼ੁਤਾਏ ਦੁੱਖੋ ਦੋਖ ਕਮਾਈ ਮਾਮ ਰਤਿਆ ਸੇ ਰੰਗ ਚਲੂਲਾ ਫਿਰ ਕਾ ਅੰਕਿ ਸਮਾਏ ਤੈਸ ਜੀਵਾਡ ਅਵਰ ਦਾ ਸੂਝਾਈ ਕਿਸ ਆ ਕਹਹੀ ਐ ਜਾਏ ਸੋ ਸੱਚਾ ਸੱਚ ਸਲਾਹੀ ਐ ਜੇ ਸਾਤਗੁਰ ਦੇ ਬੁਝਾਏ ਜਿਨੇ ਸਚੜਾ ਸੱਚ ਸਲਾਹੀਆ ਹਉ ਤੈਨ ਲਾਗਉ ਪਾਏ ਸੇ ਜਾਨ ਸੱਚੇ ਨਿਰਮਲੇ ਤੇਨ ਮਿਲਿਆ ਮਾਲ ਸਭ ਜਾਏ ਤੇਨ ਮਿਲਿਆ ਮਾਲ ਸਭ ਜਾਏ ਸੱਚ ਸਾਚ ਨਾਏ ਸੱਚ ਸਹਜ ਸੁਭਾਏ ਨਾਮ ਨਿਰੰਜਨ ਆਗਮ ਅਗੋਚਰ ਸਾਤੇ ਗੁਰ ਦੀਆ ਬੁਝਾਏ ਆਨ ਦਿਨ ਭਗਤ ਕਰਹਿ ਰੰਗ ਰਾਤੀ ਨਾਨਕ ਸੱਚ ਸਮਾਏ ਜਿਨਨੀ ਸਾਚੜਾ ਸਾਚ ਤੇ ਆਇਆ ਹਉ ਤਿੰਨ ਕਾ ਲਾਗਉ ਪਈ ਆਲਾ ਦੇਨ ਭਗਤ ਕਰਹਿ ਰੰਗ ਰਾਤੀ ਨਾਨਕ ਸੱਚ ਸਮਾਏ ਨੇ ਸਾਚੜਾ ਸਾਚ ਧਿਆਇ ਹਉ ਤੈਨ ਕੈ ਲਾਗਉ ਪਾਈ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਹਤਿ